ਮਹਾਰਾਜਾ ਸ਼ੇਰ ਸਿੰਘ ਦਾ ਇੱਕ ਛੋਟਾ ਜਿਹਾ ਪੁੱਤਰ ਸੀਗਾ ਪ੍ਰਤਾਪ ਸਿੰਘ, ਜਿਹੜਾ ਉਸ ਸਮੇਂ ਪਾਠ ਕਰ ਰਿਹਾ ਸੀਗਾ। ਪਾਠ ਕਰਦੇ ਹੋਏ ਦੇ ਉੱਤੇ ਇੱਕ ਲਹਿਣਾ ਸਿੰਘ ਨਾਮ ਦਾ ਵਿਅਕਤੀ ਆ, ਉਹਨੇ ਤਲਵਾਰ ਦੇ ਨਾਲ ਉਹਦੀ ਗਰਦਨ ਵੱਢ ਦਿੱਤੀ ਸੀ। ਧਿਆਨ ਸਿੰਘ ਡੋਗਰਾ ਤੇ ਉਹਨਾਂ ਦੇ ਸਾਥੀਆਂ ਨੇ ਇੱਕ ਵੱਡੇ ਪੱਥਰ ਨੂੰ ਚੱਕ ਕੇ ਕੰਵਰ ਨੌਨਿਹਾਲ ਸਿੰਘ ਦੇ ਸਿਰ ਦੇ ਵਿੱਚ ਮਾਰ-ਮਾਰ ਕੇ ਉਹਨਾਂ ਦਾ ਸਿਰ ਫੇਹ ਦਿੱਤਾ ਸੀ। ਪੰਜਾਬ ਦੇ ਪ੍ਰਮੁੱਖ ਇਤਿਹਾਸਕਾਰ ਸਰਦਾਰ ਸੋਹਣ ਸਿੰਘ ਸੀਤਲ ਜੀ ਆਪਣੀ ਕਿਤਾਬ ਦੇ ਵਿੱਚ ਲਿਖਦੇ ਨੇ ਵੀ ਸਿੱਖ ਰਾਜ ਅੰਗਰੇਜ਼ਾਂ ਦੇ ਕਰਕੇ ਨਹੀਂ, ਸਗੋਂ ਆਪਣੇ ਘਰ ਦੇ ਗੱਦਾਰਾਂ ਜਾਂ ਡੋਗਰਿਆਂ ਦੀਆਂ ਚੱਲੀਆਂ ਹੋਈਆਂ ਚਾਲਾਂ ਦੇ ਕਰਕੇ ਗਿਆ ਸੀਗਾ। ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋ ਜਾਂਦੀ ਹੈ ਤਾਂ ਉਹਨਾਂ ਦੀ ਮੌਤ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰਾਂ ਨੂੰ ਕਿਸ ਤਰ੍ਹਾਂ ਬੇਰਹਿਮੀ ਦੇ ਨਾਲ ਰਸਤੇ ਦੇ ਵਿੱਚੋਂ ਹਟਾਇਆ ਜਾਂਦਾ। ਜੇ ਆਪਾਂ ਉਹ ਇਤਿਹਾਸ ਦੇ ਦੌਰ ਦੀ ਗੱਲ ਕਰੀਏ ਤਾਂ ਉਹ ਸਾਡੇ ਇਤਿਹਾਸ ਦਾ ਸਭ ਤੋਂ ਕਾਲਾ ਪੰਨਾ ਸੀ, ਜਿਹਦੇ ਬਾਰੇ ਬਹੁਤੀ ਕੋਈ ਚਰਚਾ ਨਹੀਂ ਕੀਤੀ ਜਾ ਰਹੀ। ਮਹਾਰਾਜਾ ਦਲੀਪ ਸਿੰਘ ਦੇ ਬਾਰੇ ਲਗਭਗ ਸਾਰੇ ਪੰਜਾਬੀਆਂ ਨੂੰ ਪਤਾ ਵੀ ਉਹਨਾਂ ਦੇ ਨਾਲ ਕੀ ਬੀਤੀ ਸੀ, ਪਰ ਮਹਾਰਾਜਾ ਰਣਜੀਤ ਸਿੰਘ ਦੇ ਬਾਕੀ ਪੁੱਤਰਾਂ ਦੇ ਬਾਰੇ ਕਿਸੇ ਨੂੰ ਬਹੁਤੀ ਜਾਣਕਾਰੀ ਨਹੀਂ ਵੀ ਉਹਨਾਂ ਦੇ ਨਾਲ ਕੀ ਵਾਪਰਿਆ ਸੀ, ਕਿਵੇਂ ਉਹਨਾਂ ਦੀ ਮੌਤ ਹੁੰਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਹੀ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ। ਮਹਾਰਾਜਾ ਖੜਕ ਸਿੰਘ ਮਹਾਰਾਜਾ ਰਣਜੀਤ ਸਿੰਘ ਦਾ ਸਭ ਤੋਂ ਵੱਡਾ ਪੁੱਤਰ ਸੀ। ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਖੜਕ ਸਿੰਘ ਰਾਜਗੱਦੀ ਤੇ ਬੈਠਦਾ। ਇੱਧਰ ਧਿਆਨ ਸਿੰਘ ਡੋਗਰਾ ਇਹ ਗੱਲ ਜਾਣਦਾ ਸੀ ਵੀ ਜੇ ਖੜਕ ਸਿੰਘ ਕੁਝ ਕੁ ਸਮਾਂ ਜੰਮ ਕੇ ਰਾਜ ਕਰ ਗਿਆ ਤਾਂ ਡੋਗਰਿਆਂ ਦੀ ਜਿਹੜੀ ਪਛਾਣ ਆ ਉਹ ਪੰਜਾਬ ਦੇ ਰਾਜ ਦਰਬਾਰ ਦੇ ਵਿੱਚੋਂ, ਖਾਲਸਾ ਦਰਬਾਰ ਦੇ ਵਿੱਚੋਂ ਖਤਮ ਹੋ ਜੂਗੀ, ਜਿਹਦੇ ਕਰਕੇ ਉਹਨਾਂ ਨੇ ਚਾਲਾਂ ਚੱਲਣੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਨੇ ਸਭ ਤੋਂ ਮੁੱਖ ਚਾਲ ਇਹ ਚੱਲੀ, ਮਹਾਰਾਜਾ ਖੜਕ ਸਿੰਘ ਦਾ ਪੁੱਤਰ ਕੰਵਰ ਨੌਨਿਹਾਲ ਸਿੰਘ, ਉਹਦੇ ਕੰਨ ਭਰਨੇ ਸ਼ੁਰੂ ਕਰਤੇ ਵੀ ਤੇਰਾ ਪਿਤਾ ਪੰਜਾਬ ਨੂੰ ਅੰਗਰੇਜ਼ਾਂ ਨੂੰ ਵੇਚ ਰਿਹਾ ਹੈਗਾ। ਉਸ ਨੂੰ ਸਾਬਤ ਕਰਨ ਦੇ ਲਈ ਡੋਗਰਿਆਂ ਨੇ ਕੁਝ ਕੁ ਜਾਅਲੀ ਦਸਤਾਵੇਜ਼ ਵੀ ਕੰਵਰ ਨੌਨਿਹਾਲ ਸਿੰਘ ਨੂੰ ਦਿਖਾਏ, ਜਿਹਦੇ ਕਰਕੇ ਕੰਵਰ ਨੌਨਿਹਾਲ ਸਿੰਘ ਨੂੰ ਯਕੀਨ ਹੋ ਗਿਆ ਸੀ ਵੀ ਮੇਰਾ ਹੀ ਪਿਤਾ ਮਹਾਰਾਜਾ ਖੜਕ ਸਿੰਘ ਪੰਜਾਬ ਨੂੰ ਅੰਗਰੇਜ਼ਾਂ ਨੂੰ ਵੇਚਣ ਤੇ ਤੁਲਿਆ ਹੋਇਆ, ਜਿਹਦੇ ਕਰਕੇ ਪਿਓ ਤੇ ਪੁੱਤ ਦੇ ਵਿੱਚ ਇੱਕ ਅਜਿਹੀ ਨਫ਼ਰਤ ਪੈਦਾ ਹੁੰਦੀ ਆ ਤੇ ਕੰਵਰ ਨੌਨਿਹਾਲ ਸਿੰਘ ਆਪਣੇ ਹੀ ਪਿਤਾ ਨੂੰ ਨਜ਼ਰਬੰਦ ਕਰ ਦਿੰਦਾ। ਇਸ ਨਜ਼ਰਬੰਦੀ ਦਾ ਫਾਇਦਾ ਡੋਗਰੇ ਵਜ਼ੀਰਾਂ ਨੇ ਬਾਖੂਬੀ ਚੱਕਿਆ। ਉਹਨਾਂ ਨੇ ਮਹਾਰਾਜਾ ਖੜਕ ਸਿੰਘ ਦੇ ਖਾਣੇ ਦੇ ਵਿੱਚ ਸਫੈਦ ਕਾਸ਼ਗਰੀ, ਜਿਹਨੂੰ ਵਾਈਟ ਲੈਡ ਕਹਿ ਦਿੰਦੇ ਨੇ, ਖਾਣੇ ਦੇ ਵਿੱਚ ਪਾ ਕੇ ਖਵਾਉਣੀ ਸ਼ੁਰੂ ਕਰ ਦਿੱਤੀ, ਜਿਸ ਦੇ ਕਰਕੇ ਮਹਾਰਾਜਾ ਖੜਕ ਸਿੰਘ ਦੇ ਅੰਦਰੂਨੀ ਅੰਗ ਗਲ ਜਾਂਦੇ ਨੇ। ਅੰਦਰੂਨੀ ਅੰਗਾਂ ਦੇ ਖਰਾਬ ਹੋਣ ਜਾਣ ਦੇ ਕਾਰਨ, ਗਲ ਜਾਣ ਦੇ ਕਾਰਨ ਮਹਾਰਾਜਾ ਖੜਕ ਸਿੰਘ ਦੀ ਪੰਜ ਨਵੰਬਰ ਅਠਾਰਾਂ ਸੌ ਚਾਲੀ ਈਸਵੀ ਨੂੰ ਮੌਤ ਹੋ ਜਾਂਦੀ ਹੈ। ਮਹਾਰਾਜਾ ਖੜਕ ਸਿੰਘ ਦੀ ਮੌਤ ਤੋਂ ਬਾਅਦ ਕੰਵਰ ਨੌਨਿਹਾਲ ਸਿੰਘ ਰਾਜਗੱਦੀ ਦਾ ਉੱਤਰਾਧਿਕਾਰੀ ਬਣਦਾ। ਇਹ ਚਰਚਾ ਚੱਲਦੀ ਹੈ ਵੀ ਕੰਵਰ ਨੌਨਿਹਾਲ ਸਿੰਘ ਹੁਣ ਰਾਜਗੱਦੀ ਤੇ ਬੈਠੂਗਾ, ਪਰ ਕੰਵਰ ਨੌਨਿਹਾਲ ਸਿੰਘ ਮਹਾਰਾਜਾ ਰਣਜੀਤ ਸਿੰਘ ਦੀ ਤਰ੍ਹਾਂ ਹੀ ਤੇਜ਼ ਤਰਾਰ ਵਿਅਕਤੀ ਸੀ। ਇੱਧਰ ਡੋਗਰੇ ਵੀ ਇਹ ਗੱਲ ਜਾਣਦੇ ਸੀ ਵੀ ਜੇ ਕੰਵਰ ਨੌਨਿਹਾਲ ਸਿੰਘ ਰਾਜਗੱਦੀ ਤੇ ਬੈਠ ਗਿਆ ਤਾਂ ਉਹਨੇ ਡੋਗਰਿਆਂ ਦੇ ਪੰਜਾਬ ਦੇ ਵਿੱਚ ਬਿਲਕੁਲ ਹੀ ਪੈਰ ਨਹੀਂ ਲੱਗਣ ਦੇਣੇ। ਤਾਂ ਇਹ ਜ਼ਰੂਰੀ ਸੀ ਵੀ ਕੰਵਰ ਨੌਨਿਹਾਲ ਸਿੰਘ ਨੂੰ ਵੀ ਰਸਤੇ ਦੇ ਵਿੱਚੋਂ ਹਟਾਇਆ ਜਾਵੇ। ਤਾਂ ਇੱਥੇ ਡੋਗਰਿਆਂ ਨੇ ਫਿਰ ਇੱਕ ਨਵੀਂ ਚਾਲ ਚੱਲੀ। ਜਦੋਂ ਕੰਵਰ ਨੌਨਿਹਾਲ ਸਿੰਘ ਆਪਣੇ ਪਿਤਾ ਮਹਾਰਾਜਾ ਖੜਕ ਸਿੰਘ ਦਾ ਸੰਸਕਾਰ ਕਰਕੇ ਵਾਪਸ ਆ ਰਿਹਾ ਸੀ ਕਿਲ੍ਹੇ ਵੱਲ ਨੂੰ, ਤਾਂ ਕਿਲ੍ਹੇ ਦੀ ਡਿਉਢੀ ਦਾ ਸੱਜਾ ਆ ਕੇ ਕੰਵਰ ਨੌਨਿਹਾਲ ਸਿੰਘ ਦੇ ਉੱਪਰ ਡਿੱਗ ਜਾਂਦਾ। ਇਤਿਹਾਸਕਾਰ ਇੱਥੇ ਇਹ ਲਿਖਦੇ ਨੇ ਵੀ ਉਸ ਸੱਜੇ ਦੇ ਵਿੱਚ ਬਰੂਦ ਭਰ ਕੇ ਡੋਗਰਿਆਂ ਵਜ਼ੀਰਾਂ ਦੇ ਵੱਲੋਂ ਧਮਾਕਾ ਕੀਤਾ ਜਾਂਦਾ। ਉਹ ਸੱਜਾ ਡਿੱਗਣ ਦੇ ਕਰਕੇ ਕੰਵਰ ਨੌਨਿਹਾਲ ਸਿੰਘ ਜ਼ਖਮੀ ਹੋ ਜਾਂਦੇ। ਜ਼ਖਮੀ ਹਾਲਾਤ ਵਿੱਚ ਪਏ ਕੰਵਰ ਨੌਨਿਹਾਲ ਸਿੰਘ ਨੂੰ ਧਿਆਨ ਸਿੰਘ ਡੋਗਰਾ ਤਲਵਾਰ ਦੀ ਨੋਕ ਦੇ ਨਾਲ ਚੱਕ ਕੇ ਕਿਲ੍ਹੇ ਦੇ ਵਿੱਚ ਲੈ ਜਾਂਦੇ ਨੇ। ਇਤਿਹਾਸਕਾਰ ਇਹ ਦੱਸਦੇ ਨੇ ਵੀ ਉਸ ਕਿਲ੍ਹੇ ਦੇ ਵਿੱਚ ਕਿਸੇ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਗਿਆ। ਇੱਥੋਂ ਤੱਕ ਕਿ ਕੰਵਰ ਨੌਨਿਹਾਲ ਸਿੰਘ ਦੀ ਮਾਤਾ ਮਹਾਰਾਣੀ ਚੰਦ ਕੌਰ ਉਹ ਕਿਲ੍ਹੇ ਦੇ ਅੰਦਰ ਜਾਣਾ ਚਾਹੁੰਦੀ ਸੀ, ਪਰ ਧਿਆਨ ਸਿੰਘ ਡੋਗਰੇ ਨੇ ਉਹਨੂੰ ਅੰਦਰ ਨਹੀਂ ਜਾਣ ਦਿੱਤਾ। ਮਹਾਰਾਣੀ ਨੇ ਬਹੁਤ ਮਿੰਨਤਾਂ ਤਰਲੇ ਕੀਤੇ ਵੀ ਮੈਨੂੰ ਆਪਣੇ ਪੁੱਤਰ ਨੂੰ ਮਿਲ ਲੈਣ ਦੇ ਇੱਕ ਵਾਰ, ਪਰ ਕਿਸੇ ਨੇ ਵੀ ਉਹਨਾਂ ਦੀ ਗੱਲ ਨਹੀਂ ਸੁਣੀ। ਜਦੋਂ ਕੰਵਰ ਨੌਨਿਹਾਲ ਸਿੰਘ ਨੂੰ ਜ਼ਖਮੀ ਹਾਲਾਤ ਦੇ ਵਿੱਚ ਚੱਕ ਕੇ ਕਿਲ੍ਹੇ ਦੇ ਵਿੱਚ ਲਿਜਾਇਆ ਜਾਂਦਾ ਤਾਂ ਉਹਨਾਂ ਦੇ ਮਾਮੂਲੀ ਜਿਹੀਆਂ ਸੱਟਾਂ ਲੱਗੀਆਂ ਸੀ, ਪਰ ਉਹ ਜਿਉਂਦੇ ਸੀਗੇ। ਇੱਥੇ ਇਤਿਹਾਸਕਾਰ ਇਹ ਲਿਖਦੇ ਨੇ ਵੀ ਧਿਆਨ ਸਿੰਘ ਡੋਗਰਾ ਤੇ ਉਹਨਾਂ ਦੇ ਸਾਥੀਆਂ ਨੇ ਇੱਕ ਵੱਡੇ ਪੱਥਰ ਨੂੰ ਚੱਕ ਕੇ ਕੰਵਰ ਨੌਨਿਹਾਲ ਸਿੰਘ ਦੇ ਸਿਰ ਦੇ ਵਿੱਚ ਮਾਰ-ਮਾਰ ਕੇ ਉਹਨਾਂ ਦਾ ਸਿਰ ਫੇਹ ਦਿੱਤਾ ਸੀ, ਜਿਹਦੇ ਕਰਕੇ ਕੰਵਰ ਨੌਨਿਹਾਲ ਸਿੰਘ ਦੀ ਮੌਤ ਹੁੰਦੀ ਆ, ਨਾ ਕਿ ਉਹ ਸੱਜਾ ਡਿੱਗਣ ਦੇ ਕਰਕੇ ਮੌਤ ਹੋਈ ਸੀ। ਇਸ ਤੋਂ ਬਾਅਦ ਗੱਦੀ ਤੇ ਬੈਠਦਾ ਹੈ ਸ਼ੇਰ ਸਿੰਘ ਤੇ ਇਧਰੋਂ ਧਿਆਨ ਸਿੰਘ ਡੋਗਰੇ ਦਾ ਪੁੱਤਰ ਹੀਰਾ ਸਿੰਘ ਡੋਗਰਾ ਵੀ ਕਮਾਨ ਸੰਭਾਲ ਲੈਂਦਾ। ਤਾਂ ਹੀਰਾ ਸਿੰਘ ਡੋਗਰਾ ਮਹਾਰਾਜਾ ਸ਼ੇਰ ਸਿੰਘ ਦੇ ਖਿਲਾਫ ਚਾਲਾਂ ਚੱਲਦਾ। ਉਹ ਸੰਧਾਵਾਲੀਆ ਸਰਦਾਰਾਂ ਦੇ ਕੰਨ ਭਰਨੇ ਸ਼ੁਰੂ ਕਰ ਦਿੰਦਾ ਵੀ ਮਹਾਰਾਜਾ ਸ਼ੇਰ ਸਿੰਘ ਆ ਜਿਹੜਾ ਉਹ ਤੁਹਾਡੀ ਜਾਇਦਾਦ ਨੂੰ ਜ਼ਬਤ ਕਰਨੀ ਚਾਹੁੰਦਾ। ਇਸ ਚੀਜ਼ ਨੂੰ ਸਾਬਤ ਕਰਨ ਦੇ ਲਈ ਉਹਨਾਂ ਨੇ ਜਾਲੀ ਚਿੱਠੀਆਂ ਸੰਧਾਵਾਲੀਆ ਸਰਦਾਰਾਂ ਨੂੰ ਦਿਖਾਈਆਂ ਸੀ, ਜਿਹਦੇ ਕਰਕੇ ਸੰਧਾਵਾਲੀਆ ਸਰਦਾਰਾਂ ਦੇ ਮਨ ਦੇ ਵਿੱਚ ਮਹਾਰਾਜਾ ਸ਼ੇਰ ਸਿੰਘ ਦੇ ਖਿਲਾਫ ਨਫ਼ਰਤ ਪੈਦਾ ਹੋ ਜਾਂਦੀ ਹੈ। ਇਤਿਹਾਸਕਾਰ ਇਹ ਲਿਖਦੇ ਨੇ ਵੀ ਇੱਕ ਦਿਨ ਅਜੀਤ ਸਿੰਘ ਸੰਧਾਵਾਲੀਆ ਨੇ ਨਵੀਂ ਬੰਦੂਕ ਦਿਖਾਉਣ ਦੇ ਬਹਾਨੇ ਮਹਾਰਾਜਾ ਸ਼ੇਰ ਸਿੰਘ ਨੂੰ ਗੋਲੀ ਮਾਰ ਦਿੱਤੀ ਸੀ, ਜਿਹਦੇ ਕਰਕੇ ਮਹਾਰਾਜਾ ਸ਼ੇਰ ਸਿੰਘ ਦੀ ਮੌਤ ਹੋ ਜਾਂਦੀ ਹੈ। ਕਿੱਸਾ ਇੱਥੇ ਹੀ ਖਤਮ ਨਹੀਂ ਹੁੰਦਾ। ਮਹਾਰਾਜਾ ਸ਼ੇਰ ਸਿੰਘ ਦਾ ਇੱਕ ਛੋਟਾ ਜਿਹਾ ਪੁੱਤਰ ਸੀਗਾ ਪ੍ਰਤਾਪ ਸਿੰਘ, ਜਿਹੜਾ ਉਸ ਸਮੇਂ ਪਾਠ ਕਰ ਰਿਹਾ ਸੀਗਾ। ਪਾਠ ਕਰਦੇ ਹੋਏ ਤੇ ਉੱਤੇ ਇੱਕ ਲਹਿਣਾ ਸਿੰਘ ਨਾਮ ਦਾ ਵਿਅਕਤੀ ਆ, ਉਹਨੇ ਤਲਵਾਰ ਦੇ ਨਾਲ ਉਹਦੀ ਗਰਦਨ ਵੱਢ ਦਿੱਤੀ ਸੀ। ਦੇਖੋ ਤੁਸੀਂ, ਛੋਟੇ-ਛੋਟੇ ਬੱਚੇ ਉਹ ਵੀ ਨਹੀਂ ਬਖਸ਼ੇ ਗਏ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੇ ਕੁੱਲ ਦੇ ਵਿੱਚੋਂ ਸੀਗੇ। ਇਹ ਸਭ ਤੋਂ ਬਾਅਦ ਕੰਵਰ ਪਿਸ਼ੌਰਾ ਸਿੰਘ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਹੋਰ ਪੁੱਤਰ ਸੀ, ਉਸ ਨੇ ਬਗਾਵਤ ਕਰ ਦਿੱਤੀ ਸੀ ਡੋਗਰੇ ਵਜ਼ੀਰਾਂ ਦੇ ਖਿਲਾਫ। ਪਰ ਡੋਗਰੇ ਵਜ਼ੀਰਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਸੌਹਾਂ ਖਾਧੀਆਂ ਵੀ ਅਸੀਂ ਤੇਰੀ ਹਰ ਹੀਲੇ ਸੁਰੱਖਿਆ ਕਰਾਂਗੇ, ਤਾਂ ਕੰਵਰ ਪਿਸ਼ੌਰਾ ਸਿੰਘ ਉਹਨਾਂ ਦੀਆਂ ਸੌਹਾਂ ਦੇ ਵਿੱਚ ਆ ਕੇ ਆਪਣੇ ਹਥਿਆਰ ਸੁੱਟ ਦਿੰਦਾ ਗਾ। ਪਰ ਸਾਰੀਆਂ ਕਸਮਾਂ, ਸਾਰੇ ਵਾਅਦੇ ਤੋੜ ਕੇ ਹੀਰਾ ਸਿੰਘ ਡੋਗਰੇ ਦੇ ਕਹਿਣ ਦੇ ਉੱਤੇ ਫਤਿਹ ਖਾਨ ਟਿਵਾਣਾ ਨੇ ਅਟਕ ਦੇ ਕਿਲ੍ਹੇ ਦੇ ਵਿੱਚ ਸੁੱਤੇ ਪਏ ਪਿਸ਼ੌਰਾ ਸਿੰਘ ਦਾ ਗਲਾ ਘੁੱਟ ਦਿੱਤਾ ਤੇ ਉਸ ਦੀ ਲਾਸ਼ ਨੂੰ ਸਿੰਧ ਦਰਿਆ ਦੇ ਵਿੱਚ ਰੋੜ੍ਹ ਦਿੱਤਾ ਸੀਗਾ। ਇਸੇ ਹੀ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਹੋਰ ਪੁੱਤਰ ਸੀਗਾ ਸਰਦਾਰ ਕਸ਼ਮੀਰਾ ਸਿੰਘ, ਜਿਹੜੇ ਅਕਸਰ ਫੌਜੀ ਗਤੀਵਿਧੀਆਂ ਦੇ ਵਿੱਚ ਰਹਿੰਦੇ ਸੀ। ਉਹਨਾਂ ਨੂੰ ਵੀ ਗ੍ਰਹਿ ਯੁੱਧ ਦੇ ਵਿੱਚ ਉਲਝਾਈ ਰੱਖਿਆ ਡੋਗਰਾ ਭਰਾਵਾਂ ਨੇ ਹਰ ਸਮੇਂ ਤੇ ਅਖੀਰ ਉਹਨਾਂ ਨੂੰ ਫੌਜ ਦੇ ਹੱਥੋਂ ਹੀ ਮਰਵਾ ਦਿੱਤਾ ਗਿਆ। ਸਭ ਤੋਂ ਛੋਟਾ ਪੁੱਤਰ ਸੀਗਾ ਮਹਾਰਾਜਾ ਦਲੀਪ ਸਿੰਘ, ਜਿਹਦੇ ਬਾਰੇ ਲਗਭਗ ਸਾਰੇ ਪੰਜਾਬੀਆਂ ਨੂੰ ਪਤਾ ਹੀ ਆ ਵੀ ਉਹਨਾਂ ਦੇ ਨਾਲ ਕੀ ਘਟਨਾਕ੍ਰਮ ਹੋਇਆ। ਉਹਨਾਂ ਨੂੰ ਸਰੀਰਕ ਮੌਤ ਨਹੀਂ ਦਿੱਤੀ ਗਈ, ਪਰ ਉਹਨਾਂ ਦੀ ਰੂਹ ਨੂੰ ਮਾਰ ਦਿੱਤਾ ਗਿਆ ਸੀਗਾ। ਛੋਟੀ ਉਮਰ ਦੇ ਵਿੱਚ ਹੀ ਆਪਣੀ ਮਾਂ ਤੋਂ ਉਹਨਾਂ ਨੂੰ ਵੱਖ ਕਰ ਦਿੱਤਾ ਗਿਆ। ਉਹਨਾਂ ਦਾ ਧਰਮ ਬਦਲ ਕੇ ਈਸਾਈ ਕਰ ਦਿੱਤਾ ਗਿਆ। ਪੰਜਾਬ ਤੋਂ ਜਲਾਵਤਨ ਕਰਕੇ ਇੰਗਲੈਂਡ ਭੇਜ ਦਿੱਤਾ, ਜਿੱਥੇ ਕਿ ਉਹ ਸਾਰੀ ਉਮਰ ਆਪਣੇ ਰਾਜ ਤੇ ਆਪਣੀ ਪਛਾਣ ਦੀ ਖਾਤਰ ਤੜਫਦੇ ਰਹੇ ਨੇ। ਇਸ ਇਤਿਹਾਸ ਤੋਂ ਸਾਨੂੰ ਇਹ ਪਤਾ ਲੱਗਦਾ ਵੀ ਜੇ ਧਿਆਨ ਸਿੰਘ ਡੋਗਰਾ ਤੇ ਹੀਰਾ ਸਿੰਘ ਡੋਗਰਾ ਵਰਗੇ ਬੰਦੇ ਨਾ ਹੁੰਦੇ ਤਾਂ ਸ਼ਾਇਦ ਅੱਜ ਪੰਜਾਬ ਦਾ ਇਤਿਹਾਸ ਕੁਝ ਹੋਰ ਹੋਣਾ ਸੀ। ਸ਼ਾਇਦ ਉਹ ਸ਼ੇਰ ਵਰਗਾ ਪਰਿਵਾਰ ਸੀ ਜਿਹੜਾ ਉਹਨੇ ਬੇਵਕਤਾ ਨਹੀਂ ਜਾਣਾ ਸੀ ਇਸ ਦੁਨੀਆ ਤੋਂ। ਇਹ ਕੇਵਲ ਇੱਕ ਪਰਿਵਾਰ ਦਾ ਕਤਲ ਨਹੀਂ ਸੀ, ਇੱਕ ਕੋਸ਼ਿਸ਼ ਸੀਗੀ ਇੱਕ ਕੌਮ ਦੀਆਂ ਨੀਹਾਂ ਨੂੰ ਹਿਲਾਉਣ ਦੀ, ਜਿਹਦੇ ਵਿੱਚ ਡੋਗਰੇ ਵਜ਼ੀਰ ਸੀ ਜਿਹੜੇ ਲਗਭਗ ਕਾਮਯਾਬ ਹੋ ਹੀ ਗਏ ਸੀ। ਸੋ ਸਾਥੀਓ, ਇਹ ਸੀ ਅੱਜ ਦੀ ਵੀਡੀਓ। ਜੇਕਰ ਕਿਸੇ ਨੂੰ ਇਹ ਇਤਿਹਾਸ ਚੰਗਾ ਲੱਗਿਆ ਤਾਂ ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਜ਼ਰੂਰ ਸਾਂਝਾ ਕਰਨਾ, ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਦੇ ਉੱਤੇ ਕੀ ਗੁਜ਼ਰੀ ਦੇ ਬਾਰੇ ਪਤਾ ਲੱਗ ਸਕੇ। ਵੀਡੀਓ ਨੂੰ ਅਖੀਰ ਤੱਕ ਦੇਖਣ ਦੇ ਲਈ ਧੰਨਵਾਦ।